ਸਾਨਕ શ્રી ਤਾਰਾਚੰਦ ਵਿਦਿਆ ਮੰਦਰ ਸੀਨੀਅਰ ਸੈਕੰਡਰੀ ਸਕੂਲ ਪਿੱਖੀ ਦੀ 12ਵੀਂ ਕਲਾਸ ਦੀ ਵਿਦਿਆਰਥਣ ਅਰਸ਼ ਪੁੱਤਰੀ ਕਰਮਜੀਤ ਸਿੰਘ ਨੇ 500 ਅੰਕਾਂ ਵਿੱਚੋਂ 498 ਅੰਕ ਪ੍ਰਾਪਤ ਕਰਕੇ ਪੂਰੇ ਪੰਜਾਬ ਵਿੱਚੋਂ ਤੀਸਰਾ ਸਥਾਨ ਪ੍ਰਾਪਤ ਕੀਤਾ ਸਕੂਲ ਦੇ ਪ੍ਰਿੰਸੀਪਲ ਸੰਜੀਪ ਕੁਮਾਰ ਨੇ ਦੱਸਿਆ ਕਿ ਇਸ ਬੱਚੀ ਦਾ ਟੀਚਾ ਆਈਏਐਸ ਅਫਸਰ ਬਣਨਾ ਹੈ ਕੀ ਹੈ ਪੂਰੀ ਰਿਪੋਰਟ ਆਓ ਦੇਖਦੇ ਹਾਂ ਪੰਜਾਬ ਚ ਕਿਵੇਂ ਲੱਗ ਰਿਹਾ ਮੇਰੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਮੇਰੀ ਮਿਹਨਤ ਮੇਰੇ ਟੀਚਰਸ ਦੀ ਮੇਰੇ ਪੇਰੈਂਟਸ ਦੀ ਮਿਹਨਤ ਰੰਗ ਲੈ ਕੇ ਆਈ ਹੈ ਮੈਨੂੰ ਬਹੁਤ ਜ਼ਿਆਦਾ ਕਿੰਨੀ ਕਿ ਮਿਹਨਤ ਲੱਗਦੀ ਹੈ ਤੇ ਕੀ ਸੁਪਨੇ ਦੇਖੇ ਆਗੇ ਸਰ ਮਿਹਨਤ ਜਿਹੜਾ ਸਕੂਲ ਦੇ ਵਿੱਚ ਡੇਲੀ ਕੰਮ ਮਿਲਦਾ ਸੀ ਉਹਨੂੰ ਡੇਲੀ ਕਰਨਾ ਤੇ ਆਪਣਾ ਵੀ ਅਲੱਗ ਵੀ ਕੋਸ਼ਿਸ਼ ਕਰਨੀ ਇੱਕ ਦੋ ਵਾਰ ਡੇਲੀ ਦੇਣੇ ਤੇ ਮਤਲਬ ਇਨੀ ਮਿਹਨਤ ਨੂੰ ਕੱਢੀ ਸੱਚੀ ਗੱਲ ਸਰ ਬੋਰਡ ਕਿਵੇਂ ਕੀਤਾ ਸਭ ਤੋਂ ਵੱਧ ਇਸ ਸਟਰਗਲ ਦੇ ਵਿੱਚ ਸਾਰੇ ਟੀਚਰਸ ਦਾ ਪ੍ਰਿੰਸੀਪਲ ਦਾ ਪੇਰੈਂਟਸ ਦਾ ਸਭ ਦਾ ਫੁੱਲ ਸਹਿਯੋਗ ਹੈ। ਅੱਛਾ ਕੀ ਸੁਪਨਾ ਦੇਖਿਆ ਅੱਗੇ? ਸਰ ਮੈਂ IAS ਆਫੀਸਰ ਬਣ ਕੇ ਇਸ ਦੇਸ਼ ਦੀ ਸੇਵਾ ਕਰਨਾ ਚਾਹੁੰਦਾ। ਕੀਮਿਕ ਮਿਹਨਤ ਕਰਦੀ ਸੀ ਜਾਂ ਮਤਲਬ ਕਦੇ ਲੋੜ ਪਈ ਕਹਿਣ ਦੀ ਵੀ ਪੜ ਲੈ ਨਹੀਂ ਸਰ ਜਦੋਂ ਤਾਂ ਖੁੰਦ ਕੋਈ ਇੰਨੀ ਵੱਡੀ ਹੋ ਗਈ ਪਲੱਸ ਟੱਕ ਮੈਨੂੰ ਕਰੇ ਵੀ ਜ਼ਰੂਰ ਨਹੀਂ ਵੇਈ ਕਿ ਬੇਟਾ ਬੁੱਕ ਉਠਾ ਲਓ ਇਹ ਜ਼ਰੂਰ ਕਹਿਣਾ ਬੇਟਾ ਬੁੱਕ ਰੱਖ ਦੋ ਬਹੁਤ ਟਾਈਮ ਹੋ ਗਿਆ ਹਨਾ ਪੜਦੇ ਹੋਏ ਕਿ ਹੁਣ ਸੋ ਜੋ ਸੁਬਾ ਉਠਾ ਦਾਂਗੇ ਇੰਨਾ ਕਿ ਮੈਨੂੰ ਕਿਹਾ ਨਾ ਵੇਂਦਾ ਬੁੱਕ ਰੱਖ ਦੋ ਆਦਰਵਾਈਜ਼ ਇਹ ਬੁੱਕ ਨਾਲ ਫ਼ਨੀ ਸ਼ਾਇਨ ਨੂੰ ਯਾਦ ਰਿਹਾ ਕਿ ਮੈਂ ਪੜਾਂ ਪੀਪੀਐਸ ਕਰਨ ਦੀ ਗੱਲ ਕੀਤੀ ਹੈ ਬੜੀ ਤਿਆਰੀ ਵੀ ਲੱਗਦੀ ਆਪਣਾ ਪੈਸੇ ਵੀ ਲੱਗਦੇ ਕਿਸ ਤਰੀਕੇ ਨਾਲ ਦੇਖਦੇ ਫਿਰ ਨਹੀਂ ਸਰ ਸਹਿਯੋਗ ਸਾਡੇ ਵੱਲੋਂ ਪੂਰਾ ਹੈ ਜਿਸ ਤਰ੍ਹਾਂ ਦੀ ਇਹ ਬਣਾ ਚਾਹੁੰਦੀ ਹੈ ਅਸੀਂ ਪੂਰਾ ਸਹਿਯੋਗ ਦੇਵਾਂਗੇ ਬੱਚੇ ਦੀ ਮਿਹਨਤ ਹੈਗੇ ਬੱਚੇ ਦਾ ਲੱਗਿਆ ਕਿ ਉਹਨੂੰ ਕਿਸ ਤਰ੍ਹਾਂ ਦਾ ਮਿਲਦਾ ਹੈ ਲੇਕਿਨ ਸਾਡੇ ਵੱਲੋਂ ਪੂਰਾ ਸਹਿਯੋਗ संजीव कुमार संजीव जी थोड़े तो स्कूल पूर, की बच्ची का पूरे पूरे पंजाब चु तीसरा स्थान हासिल किया कि कहना चाहूँगा इसके लिए सर बच्ची को और बच्ची के माता पिता को अध्यापकों को मेरी तरफ से प्रबंध समिति की तरफ से बहुत बहुत बधाई किस तरह लगता है तो जो बच्ची थोड़े को पढ़ती थी जूके तो आँगी सी जी, जी। उम्मीद सी कि अर्श यह पोजिशन हासिल करेगी जय लक ला, है नहीं डेफिनेटली हम लोगों को ये फस्ट पोजिशन की होप थी कि पूरे पंजाब में इसकी फस्ट पोजिशन आएगी थर्ड पोजिशन आई लेकिन ये हमारे लिए भी फर्स्ट पोजिशन ही है होर बच्चे को किमें लगता भी की मैसेज देना चाहोगे जिस तरह अर्श के एक छोटे कस्बे चो एडी पोजिशन हासिल की है कि मैसेज देना चाहोगे ਬੱਚੀ ਕੀ ਕੜੀ ਮਿਹਨਤ ਅਨੁਸ਼ਾਸਨ ਵਿੱਚ ਰਹਿਣਾ ਅਤੇ ਆਪਣੀ ਕੰਮ ਵਿੱਚ ਲਗਨ ਰੱਖਣਾ ਇਹ ਬੱਚੀ ਦੇ ਗੁਣ ਹੈ ਜਿਨ੍ਹਾਂ ਦੇ ਕਾਰਨ ਜੋ ਹੈ ਇਹ ਬੱਚੀ ਜਿਹੜਾ ਪ੍ਰਤਮ ਸਥਾਨ 'ਤੇ ਰਹੀ ਹੈ ਥਰਡ ਵਿਦਿਆਲੇ ਵਿੱਚ ਅਤੇ ਥਰਡ ਪੁਰੀ ਪੰਜਾਬ ਵਿੱਚ ਰਹੀ ਹੈ ਪੰਜਾਬ ਪਰ ਜੋ ਚੰਡੀਗੜ੍ਹਿਆ ਤੀਸਰਾ ਸਥਾਨ ਹਾਸਲ ਕੀਤਾ ਕਿਵੇਂ ਦੇਖਦੇ ਹੋ ਕੀ ਲੱਗਦਾ ਤੁਹਾਨੂੰ ਸਰ ਜਿਵੇਂ ਬੇਟੀਆਂ ਹਮੇਸ਼ਾ ਮਾਣ ਵਧਾਉਂਦੀਆਂ ਨੇ ਮਾਪਿਆਂ ਦਾ ਸਾਡੀ ਬੇਟੀ ਨੇ ਸਾਡਾ ਸਿਰ ਉੱਚਾ ਕੀਤਾ ਜੀ ਤੇ ਪੂਰੇ ਮਾਨਸਾ ਜ਼ਿਲ੍ਹੇ ਦਾ ਪੰਜਾਬ ਦੇ ਵਿੱਚ ਤੀਜਾ ਸਥਾਨ ਹਾਸਲ ਕੀਤਾ ਰਾ ਸਾਨੂੰ ਬਹੁਤ ਖੁਸ਼ੀ ਆ ਬਹੁਤ ਜ਼ਿਆਦਾ ਖੁਸ਼ੀ ਆ ਮੇਟੀ ਕਹਿੰਦੀ ਆ ਵੀ ਆਈਐਸ ਬਣਨਾ ਹੈ ਤੇ ਉਹਦੇ ਲਈ ਬਿਲਕੁਲ ਸਪੋਰਟ ਪੂਰ ਸਪੋਰਟ ਆਈ ਸਾਡੇ ਵੱਲੋਂ ਬਾਕੀ ਇਹਦੀ ਜਿਹੜੀ ਹੈ ਨਾ ਡੈਡੀਕੇਸ਼ਨ ਇਹਨੂੰ ਉਹ ਅੱਗੇ ਲਿਆ ਰਹੀ ਹੈ ਇਹ ਆਪਣੇ ਕੰਮ ਪ੍ਰਤੀ ਬਹੁਤ ਸਮਰਪਿਤ ਆ ਤੇ ਅਸੀਂ ਹਮੇਸ਼ਾ ਕਦੇ ਵੀ ਹੋਰ ਕਿਸੇ ਕੰਮ ਨੂੰ ਕਿਹਾ ਨਹੀਂ ਹੈਗਾ ਵੀ ਅਰਸ਼ ਆ ਕਰ ਲਾ ਉਹ ਕਰ ਲਾ ਹੈ ਨਾ ਜੋ ਪੜ੍ਹਦੀ ਆ ਤਾਂ ਪੜ੍ਹਦੇ ਹੀ ਆ ਅਸੀਂ ਬਿਲਕੁਲ ਵੀ ਉਹਨੂੰ ਡਿਸਟਰਬ ਨਹੀਂ ਕੀਤਾ ਕਦੇ ਬਲਕਿ ਉਹ ਲੋ ਜਿੰਨਾ ਹੋ ਸਕਦਾ ਅਸੀਂ ਉਹਦਾ ਸਹਿਯੋਗ ਕੀਤਾ ਇੱਕ ਛੋਟੇ ਕਸਬੇ ਚ ਜੋਗੇ ਤੋਂ ਅਰਸ਼ ਨੇ ਪੀਖਿਆ ਕੇ ਪੜਨਾ ਅਤੇ ਜਿਹੜੇ ਵੱਡੇ ਵੱਡੇ ਪੈਸੇ ਖਰਚਦੇ ਆ ਬੱਚਿਆਂ ਤੇ ਉਹਦੇ ਮੁਕਾਬਲੇ ਚ ਅਰਸ਼ ਨੇ ਮਿਹਨਤ ਇੰਨੀ ਕੀਤੀ ਹੈ ਤੁਹਾਨੂੰ ਕਿਵੇਂ ਲੱਗਦਾ ਵੀ ਅਰਸ਼ ਸ਼ੁਰੂ ਤੋਂ ਹੀ ਇਹ ਚਿੰਗਾਰੀ ਸੀ ਇਹਦੇ ਵਿੱਚ ਜਾਂ ਕੋਈ ਹੋਰ ਤੁਸੀਂ ਮਦਦ ਕੀਤੀ ਹੈ ਇਹਨਾਂ ਦੀ ਨਹੀਂ ਸ਼ੁਰੂ ਤੋਂ ਹੀ ਸੀ ਸੁਨੂ ਤੁਸੀਂ ਪਹਿਲਾਂ ਜਿਹੜਾ ਲੋਕਲ ਉੱਥੇ ਸਰਕਾਰੀ ਅਧਿਕਾਰੀ ਸਕੂਲ ਸੀਗਾ ਉੱਥੇ 10ਵੀਂ ਤੱਕ ਪੜ੍ਹੀ ਆ ਉੱਥੇ ਵੀ ਹਮੇਸ਼ਾ ਪਹਿਲੀ ਪੋਜੀਸ਼ਨ ਤੇ ਆਉਂਦੀ ਰਹੀ ਆ ਤੇ 10ਵੀਂ ਦੇ ਵਿੱਚ ਵੀ ਪੂਰੇ ਪੰਜਾਬ ਦੇ ਵਿੱਚੋਂ ਮੈਰਿਟ ਦੇ ਵਿੱਚ ਆਈ ਸੀ ਤੇ ਉਦੋਂ ਇਹਨੂੰ ਥੋੜਾ ਜਿਹਾ ਹੈਗਾ ਸੀ ਜਾਂ ਦੁੱਖ ਹੋਇਆ ਵੀ ਮੇਰਾ ਹੋਰ ਵਧੀਆ ਨੰਬਰ ਆ ਸਕਦੇ ਸੀ ਪਰ ਇਸ ਵਾਰ ਇਹਨੇ ਜਿੰਨਾ ਐਕਸਪੈਕਟ ਕੀਤਾ ਸੀ ਉਦੋਂ ਉਦੋਂ ਵਧੀਆ ਮਿਲਿਆ ਇਹਨੂੰ ਰਿਜ਼ਲਟ ਤੇ ਇਸ ਗੱਲ ਦੇ ਸਾਨੂੰ ਬਹੁਤ ਤਸੱਲੀ ਵੀ ਹੈ ਖੁਸ਼ੀ ਵੀ ਹੈ